ਨਾ ਡੈਡੀ, ਅੱਧੋ ਅੱਧਾ ਮੇਰੇ ਭਾਣੇ ਤਾਂ ਤੁਸੀਂ ਸਾਰੇ ਵੀਰੇ ਦੇ ਨਾਲ ਲਵਾ ਦਿਓ।
ਇਹ ਤਾਂ ਮੈਨੂੰ ਪਤਾ ਸੀ ਪੁੱਤ, ਫਿਰ ਵੀ ਮੇਰਾ ਤੈਨੂੰ ਬੁਲਾਉਣ ਦਾ ਇਹੀ ਕਾਰਨ ਸੀਗਾ ਵੀ ਕੋਈ ਤੈਨੂੰ ਇਤਰਾਜ਼ ਤਾਂ ਨਹੀਂ।
ਤੇਰੀ ਸੱਸ ਖਵਾਉਂਦੀ ਖਾ।
ਤੇਰੇ ਹੱਥੋਂ ਤਾਂ ਨਾ ਰੋਟੀ ਖਾਣ ਨਾਲੋਂ ਚੰਗਾ ਮੈਂ ਜ਼ਹਿਰ ਖਾ ਲਵਾਂ।
ਕਮਾਲ ਹੋ ਗਈ, ਹਜੇ ਤੱਕ ਨਹੀਂ ਆਏ। ਮੈਂ ਕਰਦਾ ਫੋਨ ਇਹਨਾਂ ਨੂੰ।
ਅੱਜ ਸਬਜ਼ੀ ਕੀ ਬਣਾਈ ਹੈ ਚਾਚੀ ਜੀ?
ਉਹ ਗੋਭੀ ਜੀ ਪਈ ਹੈ ਪੁੱਤ, ਉਹ ਬਣਾ ਲੈ, ਮੈਨੂੰ ਲਿਆ ਦਿੰਦੀ, ਮੈਂ ਚੀਰ ਦੂੰਗੀ। ਉਹ ਆ ਗਿਆ ਲੈ ਬੇਤਾਰੀ।
ਹਾਂ ਚਾਚੀ।
ਪੁੱਤ ਲਾ ਨਾ ਤੂੰ ਉਹਨੂੰ ਜਸਨ ਨੂੰ ਫੋਨ, ਕੱਲ ਦੀ ਕਹੀ ਜਾਂਦੀ ਆ ਆਉਨੇ ਆਉਨੇ, ਹੁਣ ਤੁੱਕ ਨਹੀਂ ਆਏ ਹੈਗੇ।
ਮੈਂ ਤਾਂ ਤੇਰੇ ਕਹਿਣ ਤੋਂ ਪਹਿਲਾਂ ਹੀ ਸੋਚੀ ਜਾਂਦਾ ਵੀ ਮੈਂ ਫੋਨ ਲਾ ਕੇ ਪੁੱਛਦਾ, ਮੈਨੂੰ ਤਾਂ ਗੱਡੀ ਦਿਖੀ ਹੀ ਨਹੀਂ ਹੈਗੀ। ਜੇ ਗੱਡੀ ਖੜੀ ਹੁੰਦੀ ਮੈਂ ਆ ਗਏ, ਹੁਣ ਦੀ ਆਏ ਨਹੀਂ ਦਾ ਮਤਲਬ ਪੁੱਛਦਾ ਮੈਂ।
ਜੇ ਹੁਣ ਉਹੀ ਗੱਲ ਆਉਣਗੇ ਫੇਰ ਹੀ ਗੱਡੀ ਖੜੀ ਹੋਊਗੀ।
ਨਾਲ ਇੱਕ ਗੱਲ ਹੋਰ ਆ, ਮੈਂ ਭੈਣ ਨੂੰ ਅੱਜ ਜਾਣ ਨਹੀਂ ਦੇਣਾ, ਮੈਂ ਉਹਨੂੰ ਰੱਖੂੰਗਾ। ਜਿੱਦਣ ਦੀ ਵਿਆਹ ਕੇ ਗਈ ਆ ਨਾ ਉਹ, ਇੱਕ ਰਾਤ ਨਹੀਂ ਰਹੀ ਉਰੇ।
ਪੁੱਤ ਬਗਾਨੇ ਬਸ ਪੈ ਕੇ ਧੀਆਂ ਦਾ ਇਹੀ ਕੰਮ ਹੁੰਦਾ।
ਹਾਂ।
ਹੁਣ ਜੇ ਕਹਿਣਗੇ ਫੇਰ ਹੀ ਰਹੂਗੀ ਨਾ।
ਐਂ ਤਾਂ ਕਹਿੰਦੀ ਨਹੀਂ ਉਹ, ਇੰਨਾ ਟਾਈਮ ਥੋੜੀ ਹੁੰਦਾ ਵੀ ਹਾਂ ਬੰਦਾ ਇੱਕ ਰਾਤ ਵੀ ਨਾ ਰਹੇ।
ਨਹੀਂ ਨਹੀਂ ਪੁੱਤ, ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਮੇਰੀ ਧੀ ਰਹੇ ਮੇਰੇ ਕੋਲ ਇੱਕ ਦੋ ਦਿਨ ਤੇ ਮੈਂ ਵੀ ਦੁੱਖ ਸੁੱਖ ਕਰ ਲਾਂ।
ਤਾਂ ਹੀ ਤਾਂ ਤੈਨੂੰ ਕਹਿਣਾ ਵੀ ਦੁੱਖ ਸੁੱਖ ਕਰ ਲਈ। ਨਾਲੇ ਹੁਣ ਤਾਂ ਉੱਥੇ ਦੇਖ ਲੈ ਇਸ਼ੂ ਆ ਰਿਹਾ, ਜੱਸੇ ਦਾ ਵੱਡਾ ਭਾਈ, ਵਧੀਆ ਸਰਦਾ ਵਰਦਾ ਸਾਰਨਗੇ, ਨਾਲੇ ਤੂੰ ਦੁੱਖ ਸੁੱਖ ਕਰ ਲਈ, ਨਾਲੇ ਮੈਂ ਜੁੰਡੇ ਪੱਟੂ ਉਹਦੇ।
ਓਹੋ, ਤੂੰ ਤਾਂ ਜੁੰਡੇ ਪੱਟਣੋਂ ਨਾ ਹਟੀ। ਦੇਖ ਲੈ, ਪਹਿਲਾਂ ਉਹਦੇ ਮਗਰ ਪਈ ਰਹਿੰਦਾ, ਹੁਣ ਆ ਤੇਰੇ ਨਾਲ ਆਈ ਹੈ ਜਿਹੜੀ ਮਗਰ ਲੱਗ ਕੇ ਇਹਦੇ ਜੁੰਡੇ ਪੱਟੀ ਜਾਣਾ, ਇਹਨੂੰ ਕੀ ਬਖਸ਼ਦਾ ਤੂੰ?
ਇਹ ਤਾਂ ਚੱਲ ਜਿਹੇ ਜੀ ਹੈਗੀ ਆ ਹੈਗੀ ਆ, ਪਰ ਸ- ਚਾਚੀ ਸੱਚੀ ਗੱਲ ਦੱਸਾਂ ਨਾ, ਉਹ ਦਿਨ ਬਹੁਤ ਯਾਦ ਆਉਂਦੇ ਨੇ ਜਦੋਂ ਭੈਣ ਨਾਲ ਲੜ ਕੇ ਕਦੇ ਮੈਂ ਤੇਰੇ ਮਗਰ ਲੁਕ ਜਾਂਦਾ ਸੀ, ਕਦੇ ਮਾਂ ਮਗਰ।
ਕਮਲਾ ਦੇਖ ਲੈ।
ਹੋਰ।
ਕੋਈ ਨਾ, ਐ ਨਹੀਂ ਪੁੱਤ ਕਰਿਆ ਕਰਦੇ। ਦੇਖ ਇਹ ਵੀ ਤਾਂ ਤੇਰੇ ਨਾਲ ਹੀ ਆਈ ਹੈ, ਤੇਰੇ ਮਗਰ ਲਾਈ ਹੈ ਉਹਨਾਂ ਨੇ। ਬਗਾਨੇ ਬਸ ਪੈ ਕੇ ਇਹ ਕਿੰਨਾ ਕੁ ਚਿਰ ਜਾਂਦੀ ਹੈ ਆਪਣੇ ਘਰੋਂ ਦੇਖ।
ਇਹ ਤਾਂ ਚਾਚੀ ਕੱਢੀ ਅਗਲਿਆਂ ਨੇ ਵੀ ਹਾਂ ਹੁਣ ਸਾਡਾ ਲਹੂ ਪੀਂਦੀ ਹੈ, ਵੀ ਹੁਣ ਜਾ ਕੇ ਕਿਸੇ ਹੋਰ ਦਾ ਲਹੂ ਪੀ। ਹਾਂ।
ਨਾ ਜੇ ਮੈਂ ਤੇਰਾ ਇੰਨਾ ਹੀ ਲਹੂ ਪੀਨੀ ਆ, ਫਿਰ ਮੈਨੂੰ ਮੇਰੇ ਪੇਕੇ ਛੱਡਿਆ ਵਗ ਜਾਨੀ ਆ। ਜੇ ਨਹੀਂ ਚੰਗੀ ਲੱਗਦੀ ਤਾਂ ਮੈਂ ਤੇਰੀਆਂ ਅੱਖਾਂ ਚੰਬਲਦੀਆਂ ਤਾਂ। ਚਲ ਐਂ ਕਰ, ਜੇ ਮੈਂ ਵਗ ਗਈ ਨਾ, ਮੈਨੂੰ ਨਾ ਤਾਂ ਕਰੀ ਫੋਨ ਤੇ ਨਾ ਮੇਰੇ ਮਗਰ ਜਾਈ ਵੀ ਮਨਪ੍ਰੀਤ ਮੇਰਾ ਜੀ ਨਹੀਂ ਲੱਗਦਾ, ਛੇਤੀ ਆ ਜਾ ਕਰੇ।
ਵਗ ਜਾ, ਜਾਨੀ ਕਿੱਦਾਂ ਤੂੰ ਕਹਿਣੀ ਕਹਿਣੀ ਆ, ਜਾਂਦੀ ਤਾਂ ਹੈ ਨਹੀਂ। ਕੰਨ ਨੇ ਤੇਰੇ ਐਨ ਦੂਰੋਂ ਦੂਰੋਂ ਬਾਤ ਚੱਕਦੇ ਆ, ਦੂਰੋਂ ਜਮੀ ਹੌਲੀ ਜੇ ਦੱਸਿਆ ਤੀ ਮੈਂ ਤਾਂ ਚਾਚੀ ਨੂੰ।
ਬਾ ਆਹੋ, ਮੈਂ ਤਾਂ ਵੀਹ ਕੋ ਤੇ ਬੈਠੀ ਆ ਨਾ, ਵੀ ਮੈਨੂੰ ਸੁਣਨਾ ਨਹੀਂ ਸੀਗਾ।
ਹਾਂ ਤੈਂ ਉਹੀ ਉਹੀ ਲੱਗ ਰਹੀ ਤੈਂ ਹਾਂ ਮਾਰਨ, ਐਂ ਕਰ ਲਿਆ ਐਂ ਕਰ ਲਿਆ, ਕੰਨ ਤਾਂ ਸਾਡੇ ਚ ਨੇ।
ਸਾਰਾ ਕੁਝ ਸੁਣਦਾ ਮੈਨੂੰ।
ਹਾਂ।
ਫਿਰ ਮੈਂ ਕੰਨਾਂ 'ਚ ਰੂੰ ਤਾਂ ਨਹੀਂ ਫਸਾਈ ਬੈਠੀ। ਮੈਂ ਤੈਨੂੰ ਦੱਸਤਾ, ਸਾਫ਼-ਸਾਫ਼ ਗੱਲ ਕਹਿਤੀ, ਮੇਰੀ ਤਾਂ ਸੁਬਾਹ ਟਿਕਟ ਕਰਾ ਦੇ, ਚਾਹੇ ਪੀਆਰਟੀਸੀ ਤੇ ਚਾੜ ਦੇ, ਪਰ ਮੈਂ ਆਪਦੇ ਪੇਕੇ ਵਗ ਜੂ, ਮੈਨੂੰ ਫੋਨ ਨਾ ਲਾਈ ਮੁੜ ਕੇ।
ਜਿਹਨੇ ਜਾਣਾ ਹੁੰਦਾ ਉਹ ਐਂ ਨਹੀਂ ਕਹਿੰਦਾ ਹੁੰਦਾ ਮੇਰੀ ਟਿਕਟ ਕਰਾ ਦੇ, ਆਪੇ ਟਿਕਟ ਕਰਾ ਕੇ ਵਗ ਜਾਂਦਾ ਹੁੰਦਾ।
ਹਾਂ, ਜੇ ਇੰਨਾ ਹੀ ਔਖਾ ਹੈ ਮੇਰੇ ਤੋਂ।
ਐ ਵੇ ਰੱਬਾ।
ਹਾਂ।
ਮਨਪ੍ਰੀਤ ਪੁੱਤ, ਇਹ ਤਾਂ ਜਿਹਾ ਜਿਹਾ ਹੈਗਾ ਹੈਗਾ, ਤੂੰ ਕਿਉਂ ਇਹਦੇ ਮਗਰ ਲੱਗ ਕੇ ਆਪਦਾ ਮਨ ਖਰਾਬ ਕਰਦੀ ਹੁੰਨੀ ਹੈਗੀ?
ਇਹਨੂੰ ਕੋਈ ਢੰਗ ਦੀ ਗੱਲ ਆਉਂਦੀ ਨਹੀਂ, ਵਿਹਲਾ ਕਿਸੇ ਥਾਂ ਦਾ। ਬਸ ਇਧਰੋਂ ਆ ਗਿਆ ਲੱਤਾਂ ਮਾਰਦਾ, ਉੱਧਰ ਵਗ ਗਿਆ ਲੱਤਾਂ ਮਾਰਦਾ।
ਖੇਤ ਜਾ ਕੇ ਆਇਆ, ਬੇਲਾ ਨਹੀਂ ਤੀ ਮੈਂ।
ਖੇਤ ਜਾ ਕੇ ਆਇਆ।
ਉਰੇ ਮਾਰ ਕੇ ਚਾਰ ਤੈਂ ਹਾਂ ਤੂੰ ਐਂ ਕਹਿਣੀ ਆ ਵੀ ਮੈਂ ਪਤਾ ਨਹੀਂ ਕਿੰਨਾ ਕੁ ਪਹਾੜੋਂ ਪੱਥਰ ਲਿਆ ਤਾ।
ਆਏ ਹਾਏ,
ਫਿਰ ਮੇਰੇ ਤੇ ਕਿਉਂ ਟਿੱਪਣੀ ਲਾਉਣ ਲੱਗ ਜਾਣਾ ਤੂੰ?
ਪਰ ਤੈਨੂੰ ਕਿਹਨੇ ਛੇੜਿਆ ਹੁਣ?
ਤਾਰੀ ਚੁੱਪ ਨਹੀਂ ਕਰਦਾ ਤੂੰ,
ਓਏ ਮੈਂ ਤਾਂ
ਹਾਂ
ਮਾਰੂੰਗੀ ਮੈਂ ਤੇਰੇ।
ਮੈਂ ਤਾਂ ਪਛਤਾਉਣੀ ਆ ਤੇਰੇ ਨਾਲ ਵਿਆਹ ਕਰਾ ਕੇ।
ਹਾਂ ਫਿਰ ਗੱਲ ਤਾਂ ਹੀ ਹੈ। ਹਾਂ।
ਐਂ ਥੋੜੀ ਹੁੰਦਾ ਵੀ ਜਿਵੇਂ ਇਹ ਕਰਦੀ।
ਮਰ ਜਾ। ਓਹੋ, ਆ ਭਾਈ ਤੁਹਾਡੀ ਮਾਂ ਨੇ ਜਾ ਕੇ ਨਾ ਮੇਰੇ ਗਲ ਤਾਂ ਨਵੀਂ ਸਿਆਪਾ ਸੰਭਾਲੀ ਜਾਂਦੀ ਸੀ, ਤੁਸੀਂ ਤਾਂ ਐਂ ਲੜਦੇ ਹੋ।
ਨਾ ਕੀ ਸਿਆਪਾ ਗਲ ਪਾਤਾ ਮੰਮੀ ਤੁਹਾਡੇ?
ਲੈ।
ਲੀ ਮੈਂ ਮਰ ਜਾ, ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਠੀਕ ਹੋ ਬਾਬੇ?
ਵਧੀਆ, ਤੁਸੀਂ ਦੱਸੋ?
ਚੰਗਾ ਚਾਚੀ, ਮੈਂ ਗੱਡੀ ਲਵਾਇਆ ਵਾ ਫਿਰ।
ਚੰਗਾ, ਬਹਿ ਜਾ ਪੁੱਤ।
ਨਾ ਕੀ ਸਿਆਪਾ ਪੈ ਗਿਆ ਮੰਮੀ?
ਕੁਛ ਨਹੀਂ, ਬਸ ਆਪਸ ਚ ਹਟਦੇ ਨਹੀਂ, ਕਿਚ ਕਿਚ ਕਰੀ ਜਾਂਦੇ ਨੇ, ਜਿਵੇਂ ਤੇਰੇ ਨਾਲ ਕਰਦਾ ਹੁੰਦਾ ਤਾਰੀ, ਹੁਣ ਉਹ ਮੇਰੇ ਨਾਲ ਕੁਝ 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 ਕਰੀ ਜਾਊਗਾ।
ਚੱਲ ਕੋਈ ਨਾ ਮੰਮੀ, ਬੈਠੋ ਤੁਸੀਂ।
ਮਨਪ੍ਰੀਤ, ਪਾਣੀ ਲੈ ਕੇ ਆ।
ਹਾਂਜੀ ਮੰਮੀ, ਹੁਣ ਦੱਸੋ ਕੀ ਹੋ ਰਿਹਾ ਤੁਹਾਨੂੰ?
ਕੁਛ ਨਹੀਂ, ਬਸ ਮੈਨੂੰ ਕੀ ਹੋਣਾ ਸੀ। ਨਾ ਤੂੰ ਮੈਨੂੰ ਐ ਦੱਸ, ਕੱਲ ਦੀ ਤੂੰ ਆਉਣੀ ਆ ਆਉਣੀ ਆ ਕਰੀ ਜਾਨੀ ਐ, ਅੱਜ ਵੀ ਦੇਖ ਲੈ ਕਿਹੜਾ ਵੇਲਾ ਕਰਤਾ।
ਮੰਮੀ ਤੁਹਾਨੂੰ ਪਤਾ ਤਾਂ ਹੈ ਘਰ ਦੀਆਂ ਜ਼ਿੰਮੇਵਾਰੀਆਂ, ਨਿਕਲਦੇ ਨਿਕਲਦੇ ਆਹ ਵੇਲਾ ਹੋ ਜਾਂਦਾ।
ਲੈ ਮੇਰੀ ਧੀ, ਤੇ ਏਡੀ ਛੇਤੀ ਜ਼ਿੰਮੇਵਾਰੀਆਂ ਵੀ ਪੈ ਗਈਆਂ।
ਹੋਰ ਮੰਮੀ ਤੁਹਾਨੂੰ ਪਤਾ ਤਾਂ ਹੈ, ਇੱਕ ਮੰਮੀ ਬਿਮਾਰ ਨੇ, ਬਸ ਕੁਛ ਜੱਸ ਨੂੰ ਕੰਮ ਧੰਦੇ ਰਹਿੰਦੇ ਨੇ।
ਚੱਲ ਕੋਈ ਨਾ ਪੁੱਤ, ਉਹ ਵੀ ਜ਼ਰੂਰੀ ਨੇ ਕੰਮ ਧੰਦੇ ਵੀ, ਪਰ ਤੇਰਾ ਇੱਥੇ ਆਉਣਾ ਵੀ ਜ਼ਰੂਰੀ ਸੀ।
ਇਹਦਾ ਕੀ ਕਰਨ ਲੱਗਾ ਹੁਣ? ਖੇਤ ਤਾਂ ਕਿਹੜਾ ਮਾਰਨਾ ਨਹੀਂ ਹੁੰਦਾ।
ਉਹ ਮਾਂ ਯਾਰ, ਟਰੈਕਟਰ ਚਲਾਏ ਨੂੰ ਵੀ ਕਈ ਸਾਲ ਹੋ ਗਏ, ਮੈਂ ਸੋਚਦਾ ਸੀ ਗੇੜਾ ਦੇ ਆਉਂਦੇ।
ਜਿਹੜਾ ਕੰਮ ਕਰਨ ਵਾਲਾ ਨਾ ਪਹਿਲਾਂ ਉਹ ਕਰੀਦਾ ਹੁੰਦਾ। ਹੁਣ ਪੁੱਛ ਕਿਹੜਾ ਕੰਮ?
ਕਿਹੜਾ ਕੰਮ?
ਉਰਾਂ।
ਹਾਂ।
ਜੱਸ ਨੂੰ ਕੁਛ ਸਮਝਾ ਦੇਣਾ ਸੀ ਵੀ ਕੋਈ ਕੰਮ ਧੰਦਾ ਦੇਖੇ, ਵਿਹਲੇ ਬੈਠ ਕੇ ਖਾਣ ਦੀ ਆਦਤ ਪੈ ਗਈ। ਜੇ ਸਹੁਰਿਆਂ ਨੂੰ ਪਤਾ ਲੱਗ ਗਿਆ ਨਾ, ਇੱਥੇ ਖਲਾਰਾ ਬਹੁਤ ਪੈ ਜਾਣਾ ਬਿਨਾਂ ਗੱਲ ਤੋਂ।
ਉਹ ਮਾਂ, ਤੂੰ ਟੈਨਸ਼ਨ ਕਿਉਂ ਲੈਨੀ ਹੈ? ਉਹਨੂੰ ਲੈਣ ਦੇ ਨਜ਼ਾਰੇ ਆਪਣੇ ਭਰਾ ਦੇ ਸਿਰ ਤੇ, ਨਾਲੇ ਐਂ ਕਿਸੇ ਨੂੰ ਨਹੀਂ ਪਤਾ ਲੱਗਦਾ। ਜੇ ਮੈਂ ਨਾ ਉਹਦਾ ਬਣਿਆ ਤਾਂ ਹੋਰ ਕੌਣ ਬਣੂਗਾ? ਨਾਲੇ ਮੇਰੀ ਗੱਲ ਸੁਣ, ਮੇਰੇ ਕਿਹੜਾ ਕੋਈ ਅੱਗੇ ਪਿੱਛੇ ਹੈ? ਇੱਕ ਭਰਾ ਤੇ ਇੱਕ ਮੇਰੀ ਮਾਂ ਤਾਂ ਹੈਗੀ ਹੈ। ਲੈਣ ਦੇ ਨਜ਼ਾਰੇ, ਕੀ ਚੱਕਰ ਹੈ ਕਿ ਨਹੀਂ?
ਲੈ ਮੈਂ ਤਾਂ ਕਿਹਾ ਸੀ ਵੀ ਕੋਈ ਅਕਲ ਦੀ ਗੱਲ ਕਰੂੰਗਾ, ਲੈਣ ਦੇ ਨਜ਼ਾਰੇ। ਬੇ ਪੁੱਤ, ਤੇਰਾ ਵੀ ਟੱਬਰ ਐ, ਉੱਧਰ ਉਹ ਵੀ ਐ ਵਿਚਾਰੀ ਹੈ, ਉਹਦੇ ਸਿਰ ਤੇ ਤੂੰ ਇਹਨੂੰ ਐਸ਼ ਕਰਾਉਣੀ ਆ? ਇਹਨੂੰ ਕੰਮ ਧੰਦਾ ਭੇਜ ਦਿਆ ਕਰ। ਮੈਨੂੰ ਤਾਂ ਚੌਵੀ ਘੰਟੇ ਦੀ ਸੋਚ ਲੱਗੀ ਰਹਿੰਦੀ ਆ ਵੀ ਕੀ ਬਣੂਗਾ ਇਹਦਾ। ਭਾਵੇਂ ਇਹ ਕੰਮ ਦੇ ਟਾਈਮ ਇੱਧਰ ਉੱਧਰ ਨਿਕਲ ਜਾਂਦਾ ਆ, ਨਹੀਂ ਇੰਨੇ ਟਾਈਮ ਦਾ ਕਿਸੇ ਨੂੰ ਹਜੇ ਪਤਾ ਲੱਗਾ ਵੀ ਇਹ ਨੌਕਰੀ ਕਰਦਾ ਵੀ ਆ ਕਿ ਨਹੀਂ ਕਰਦਾ। ਪਰ ਮੈਨੂੰ ਇਹ ਨਾ ਝੂਠ ਦੇ ਚੱਕਰ 'ਚ ਬਹੁਤ ਪੁੱਤ ਪਾਪੜ ਵੇਲਣੇ ਪੈ ਰਹੇ ਆ। ਇਸ ਕਰਕੇ ਮੈਂ ਕਹਿੰਨੀ ਇਹਨੂੰ ਮਾੜੇ ਜਿਹੇ ਖਾਨੇ ਪਾ ਦੇਈਂ ਇਹਦੀ ਗੱਲ।
ਉਹ ਮਾਂ, ਤੂੰ ਟੈਨਸ਼ਨ ਨਾ ਲੈ ਇਸ ਗੱਲ ਦੀ, ਕਿਧਰੇ ਨਹੀਂ ਝੂਠ ਫੜਿਆ ਜਾਂਦਾ। ਨਾਲੇ ਜੱਸ ਐਡਾ ਨਿਆਣਾ ਥੋੜੀ ਹੈ, ਕੋਈ ਗੱਲ ਨਹੀਂ, ਮੈਂ ਉਹਨੂੰ ਟਾਈਮ ਸਿਰ ਸਮਝਾਉਂਦਾ ਰਹਿਣਾ। ਨਾਲੇ ਮੇਰੀ ਗੱਲ ਸੁਣ, ਰਹੀ ਉਹਦੀ ਗੱਲ, ਕੋਈ ਗੱਲ ਨਹੀਂ, ਉਹਦੇ ਕੋਲੇ ਉੱਥੇ ਬਥੇਰੀ ਜਾਇਦਾਦ ਹੈ, ਨਾਲੇ ਜੌਬ ਕਰਦੀ ਹੈ, ਵਾਧੂ ਪੈਸਾ ਹੈ। ਉਹਨੂੰ ਪਤਾ ਵੀ ਮੈਂ ਇੰਡੀਆ ਗਿਆ,
ਬੇ ਪੁੱਤ, ਉਹ ਸੱਚੀ ਜੌਬ ਕਰਦੀ ਆ?
ਹਾਂ। ਲਾਹੌਰ ਤੈਨੂੰ ਦੱਸਿਆ ਤਾਂ ਸੀ ਵੀ ਜੌਬ ਕਰਦੀ ਹੈ। ਨਾਲੇ ਮਾਂ, ਉਹ ਇਹੋ ਜਿਹਾ ਦੇਸ਼ ਹੈ ਵੀ ਉੱਥੇ ਕੋਈ ਵਿਹਲਾ ਨਹੀਂ ਰਹਿੰਦਾ, ਹਰ ਰੋਜ਼ ਕੰਮ ਜਾਣਾ ਪੈਂਦਾ ਹੈ, ਹਰ ਰੋਜ਼ ਡਿਊਟੀ ਤੇ ਜਾਣਾ ਹੀ ਪੈਂਦਾ ਹੈ।
ਇਹ ਤਾਂ ਹੈ ਪੁੱਤ,
ਉਹ ਤਾਂ ਕੀ ਕਹਿਣਾ, ਵੀਕਐਂਡ ਤੇ ਛੁੱਟੀ ਹੁੰਦੀ ਹੈ ਬਸ ਇੱਕ।
ਉਹੀ ਤਾਂ ਗੱਲ ਹੈ ਪੁੱਤ, ਜੈਸਾ ਦੇਸ਼ ਵੈਸਾ ਭੇਸ। ਪਰ ਇੱਕ ਗੱਲ ਹੈ ਪੁੱਤ, ਤੈਨੂੰ ਇੱਕ ਗੱਲ ਕਹਾਂ?
ਹਾਂ।
ਮੇਰੀ ਉਹਦੇ ਨਾਲ ਗੱਲ ਤਾਂ ਕਰਵਾ ਦੇ, ਸੱਚੀ ਬਾਲਾ ਦਿਲ ਕਰਦਾ ਗੱਲ ਕਰਨੇ ਨੂੰ।
ਉਹ ਤੇਰੀ ਗੱਲ ਤਾਂ ਕਰਾ ਦੂੰਗਾ, ਟੈਨਸ਼ਨ ਕਿਉਂ ਲੈਣੀ ਹੈ ਤੂੰ? ਨਾਲੇ ਉਹਨੇ ਤਾਂ ਤੇਰੇ ਪੁੱਤ ਨੂੰ ਇੰਨਾ ਪਿਆਰ ਕਰਿਆ ਵੀ ਮੈਂ ਉਹਦੇ ਪੈਰ ਧੋ ਧੋ ਪੀਵਾਂ।
ਪੈਰ ਤਾਂ ਧੋ ਧੋ ਪੀ ਜਾਈ, ਪਰ ਉਹਦੇ ਪੈਰ ਧੋ ਧੋ ਪੀਣ ਦੇ ਚੱਕਰ ਵਿੱਚ ਨਾ ਆਪਣੀ ਮਾਂ ਨੂੰ ਤੇ ਭਰਾ ਨੂੰ ਨਾ ਭੁੱਲ ਜੀ।
ਓ ਯਾਰ, ਜੇ ਮੈਂ ਤੁਹਾਨੂੰ ਭੁੱਲਣਾ ਹੁੰਦਾ ਫਿਰ ਮੈਂ ਇੱਥੇ ਥੋੜੀ ਆਉਂਦਾ ਵਾਪਸ। ਨਾਲੇ ਹਲੇ ਤਾਂ ਜੱਸ ਦਾ ਗੂਠਾ ਲੱਗਣਾ ਦੇਖਣਾ ਜਸ਼ਨ ਕੀ ਜ਼ਮੀਨ ਤੇ।
ਜ਼ਮੀਨ ਤਾਂ ਪੁੱਤ ਹੱਥ 'ਚ ਆਈ ਜਾਣੀ ਆ, ਅੱਜ ਨਹੀਂ ਆਈ ਤਾਂ ਹੋਰ ਮਹੀਨੇ ਤੇ ਆਜੂ। ਉਹ ਜ਼ਮੀਨ ਦਾ ਮਾਲਕ ਤਾਂ ਮੇਰਾ ਜੱਸ ਪੁੱਤ ਹੀ ਬਣੂਗਾ। ਤੇ
ਜੱਸ ਨੂੰ ਹੀ ਬਣਾਉਣਾ ਮਾਲਕ, ਟੈਨਸ਼ਨ ਨਾ ਲੈ। ਹੋਰ ਸਕੀਮਾਂ ਕਾਹਦੇ ਵਾਸਤੇ ਲਾਉਣੇ ਆਪਾਂ?
ਤੂੰ ਫੋਨ ਲਾ, ਬਹੂ ਨਾਲ ਗੱਲ ਕਰਵਾ ਬਾਹਰਲੀ ਨਾ।
ਉਹ ਯਾਰ ਗੱਲ ਤਾਂ ਮੈਂ ਤੇਰੀ ਕਰਾ ਦਿੰਨਾ, ਐ ਨਹੀਂ ਪਤਾ ਕੰਮ ਤੇ ਹੋਵੇ ਉਹ।
ਕਰਾ ਤਾਂ ਸਹੀ, ਉਹੀ ਟਾਲਦਾ ਰਹਿੰਦਾ, ਮਾਂ ਨੂੰ ਟਾਲ ਕਰਦਾ ਰਹਿੰਦਾ।
ਕਰੇਂਗੀ ਤੂੰ ਗੱਲ ਪੱਕਾ?
ਹਾਂ ਕਰੂੰਗੀ।
ਖੜ ਚੱਲ, ਫੋਨ ਲਾ ਕੇ ਦੇਖਦੇ ਇੱਕ ਮਿੰਟ, ਜੇ ਚੱਕੂਗੀ ਤਾਂ। ਲੈ ਬਾਗੀ ਰਿੰਗ, ਜੇ ਚੱਕ ਲੈ ਤੇਰੇ ਮੂੰਹ ਕਣੀਏ ਕਰ ਦੂੰ ਮੈਂ, ਪਰ ਐ ਨਹੀਂ ਪਤਾ ਡਰ ਜੇ। ਉਹ ਕੋਈ ਨਹੀਂ ਓਏ, ਐ ਨਹੀਂ ਮਤਲਬ ਐਂ ਡਰ ਜੇ ਵੀ ਹੈ ਆਹ ਇਸ਼ੂ ਦਾ ਫੋਨ ਕਿਹਦੇ ਕੋਲੇ ਐ, ਐਂ ਡਰ ਜੇ ਉਵੇਂ ਨਹੀਂ।
ਨਾ ਇੰਨੀ ਭੈੜੀ ਸ਼ਕਲ ਆ ਮੇਰੀ, ਦੇਖ ਤਾਂ ਚੱਕਿਆ ਨਹੀਂ।
ਨਹੀਂ ਜੇ ਚੱਕੂਗੀ ਪਤਾ ਲੱਗ ਜੂਗਾ, ਬੋਲੂਗੀ ਨਹੀਂ ਹੈਲੋ। ਲੈ ਕੱਟ ਗਿਆ, ਕੰਮ ਤੇ ਹੋਣੀ ਐ, ਚੱਕਿਆ ਨਹੀਂ।
ਚਲ ਜਦੋਂ ਵੀ ਆਇਆ ਨਾ ਦੇਖ ਕੇ ਕਰੂਗੀ ਤਾਂ ਸਹੀ ਤੈਨੂੰ ਬੈਕ ਕਾਲ, ਫਿਰ ਮੇਰੇ ਨਾਲ ਗੱਲ ਕਰਵਾ ਦੇਈਂ।
ਕਰੂਗੀ। ਕੋਈ ਨਾ, ਤੇਰੇ ਨਾਲ ਗੱਲ ਕਰਾ ਦੂੰਗਾ।
ਚਲ ਠੀਕ ਆ। ਥਾਣੇਦਾਰ ਨੇ ਵੀ ਘਰ ਹੈ ਨਹੀਂ ਤੇ ਡਿੰਪਲ ਵੀ ਘਰ ਹੈ ਨਹੀਂ, ਜਦੋਂ ਵੀ ਫੋਨ ਆਇਆ ਨਾ ਮੇਰੇ ਨਾਲ ਗੱਲ ਕਰਵਾ ਦੇਈਂ।
ਕੋਈ ਨਾ ਕਰਾ ਦੂੰ ਤੇਰੇ ਨਾਲ ਗੱਲ।
ਬੇ ਉਹ ਆ ਗਈ ਡਿੰਪਲ।
ਹਾਂ।
ਹੋਰ ਦੱਸੋ ਪੁੱਤ, ਠੀਕ ਠਾਕ ਹੋ ਸਭ? ਤੇਰੀ ਮੰਮੀ ਕਿਵੇਂ ਹੈਗੀ? ਦਵਾਈ ਬੂਟੀ ਠੀਕ ਚੱਲਦੀ ਹੈ ਉਹਦੀ?
ਹਾਂਜੀ ਮੰਮੀ, ਬਾਕੀ ਤਾਂ ਸਾਰੇ ਠੀਕ ਨੇ, ਬਸ ਮੰਮੀ ਦਾ ਹੀ ਨਹੀਂ ਫਰਕ ਹੈਗਾ, ਦਿਨੋਂ ਦਿਨ ਕਮਜ਼ੋਰ ਹੋਈ ਜਾਂਦੇ ਨੇ।
ਇਹ ਤਾਂ ਹੈ ਪੁੱਤ, ਆ ਦਵਾਈਆਂ ਨਾ ਸਿਹਤ ਖਰਾਬ ਹੀ ਕਰਦੀਆਂ ਨੇ। ਹੋਰ ਜਸ, ਤੇਰਾ ਕੰਮਕਾਰ ਠੀਕ ਚੱਲਦਾ ਪੁੱਤ?
ਕੰਮ ਕਾਰ ਵਧੀਆ ਚੱਲੀ ਜਾਂਦਾ ਜੀ। ਤੇ ਘਰੇ ਨਹੀਂ ਦਿੰਦਾ ਕੋਈ, ਨਾ ਡੈਡੀ ਦਿਖਦਾ ਗਾ ਨਾ ਤਾਇਆ ਜੀ ਦਿਖਦੇ ਹੈਗੇ।
ਪੁੱਤ, ਉਹ ਨਾ ਇੱਥੇ ਆਪਦੇ ਹੀ ਕੰਮਾਂ ਕਾਰਾਂ ਦੀਆਂ 'ਚ ਫਿਰਦੇ ਨੇ। ਤੈਨੂੰ ਪਤਾ ਹੀ ਆ ਪਿਛਲੇ ਦਿਨੀ ਕੀ ਕੁਛ ਹੋ ਕੇ ਹਟਿਆ ਹੈਗਾ। ਕਹਿੰਦੇ ਨੇ ਵੀ ਚੱਲ ਜੇ ਕੋਈ ਹੱਥ ਪੱਲੇ ਆ ਜੇ ਕੁਛ।
ਨਾ ਕੀ ਗੱਲ ਮੰਮੀ, ਹਾਲੇ ਪਤਾ ਨਹੀਂ ਲੱਗਿਆ?
ਪੁੱਤ, ਚੋਰਾਂ ਨੂੰ ਫੜਨਾ ਕਿਹੜਾ ਸੌਖਾ ਹੈਗਾ ਹੈ।
ਇਹ ਤਾਂ ਗੱਲ ਹੈਗੀ ਹੈ।
ਹੋਰ ਦੱਸ ਬਈ ਜੱਸੇ, ਕੀ ਬਣਦਾ ਹੈ?
ਹੋਰ ਤਾਂ ਵਧੀਆ, ਬਣਨਾ ਬਣਾਉਣਾ ਕੀ ਆ। ਨਾ ਤੂੰ ਗੱਡੀ ਲਵਾ ਕੇ ਮੁੜ ਕੇ ਦੇਖੇ ਨਹੀਂ, ਚੱਕ ਕੇ ਮੋਟਰਸਾਈਕਲ ਕਿੱਧਰ ਭੱਜ ਗਿਆ ਤੂੰ?
ਉਹ ਮੈਂ ਕੁਛ ਨਹੀਂ ਬਾਈ, ਮੈਂ ਤਾਂ ਦੁਕਾਨ ਤੇ ਸਮਾਨ ਜਿਹਾ ਲੈਣ ਵਗ ਗਿਆ ਸੀ, ਖਾਣ ਪੀਣ ਨੂੰ ਮੈਂ ਚਾਹ ਨਾ ਦੇ ਦਾਂਗੇ ਤੁਹਾਨੂੰ।
ਅੱਛਾ।
ਤੂੰ ਦੱਸ ਭੈਣੇ, ਰਹੇਂਗੀ ਅੱਜ?
ਕੌਣ ਕਹਿੰਦਾ?
ਮੈਂ ਕਹਿਣਾ, ਹੋਰ ਕੌਣ ਕਹਿੰਦਾ?
ਤੈਨੂੰ ਪਤਾ ਮੇਰੇ ਘਰੇ ਕਿੰਨਾ ਔਖਾ, ਸਰਦਾ ਨਹੀਂ ਹੈਗਾ।
ਹਾਂ, ਗੋਹਾ ਵੀ ਤੂੰ ਡੇਗਦੀ ਆ, ਜਾਣਦਾ ਮੈਂ, ਵਿਹਲੀ ਹੁੰਨੀ ਆ।
ਨਾ ਦੀਦੀ, ਕੁਛ ਮਰਜ਼ੀ ਕਹਿ ਲਓ, ਇਸ ਵਾਰ ਤਾਂ ਅਸੀਂ ਤੁਹਾਨੂੰ ਪੱਕਾ ਹੀ ਰੱਖਾਂਗੇ। ਨਾਲੇ ਆਪਾਂ ਤਾਂ ਨਨਾਣ ਭਰਜਾਈ ਨੇ ਕਦੋਂ ਦੀਆਂ ਕੋਈ ਗੱਲਾਂ ਵੀ ਨਹੀਂ ਕੀਤੀਆਂ, ਨਾ ਤੁਸੀਂ ਇੱਥੇ ਰਹਿੰਦੇ ਹੋ।
ਹਾਂ
ਭਾਬੀ ਜੀ, ਤੁਹਾਨੂੰ ਪਤਾ ਕਿੰਨਾ ਔਖਾ, ਜਮਾਂ ਨਹੀਂ ਸਰਦਾ ਘਰੇ। ਤੁਹਾਨੂੰ ਤੁਹਾਨੂੰ ਪਤਾ ਹੀ ਆ, ਮੰਮੀ ਬਿਮਾਰ ਨੇ ਤੇ ਦੀਦੀ ਨੂੰ ਵੀ ਔਖਾ ਹੋ ਜਾਂਦਾ।
ਕੁਛ ਨਹੀਂ ਹੁੰਦਾ, ਆਪੇ ਸਰ ਜੂਗਾ।
ਕੋਈ ਨਾ ਪੁੱਤ, ਤੇਰੀ ਮੰਮੀ ਨੂੰ ਪੁੱਛ ਲਓ ਫੋਨ ਕਰਕੇ, ਰਹਿ ਜਾ ਦੋ ਦਿਨ ਜੇ ਤੂੰ ਰਹਿਣੀ ਹੈਗੀ।
ਰਹਿ ਜਾ ਜਸ਼ਨ ਜੇ ਤੇਰਾ ਦਿਲ ਕਰਦਾ, ਮੇਰੇ ਵੱਲ ਕੀ ਦੇਖਦੀ ਹੈਗੀ? ਕੋਈ ਨਹੀਂ, ਮੰਮੀ ਨੂੰ ਆਪੇ ਕਹਿ ਦੂੰ ਵੀ ਉੱਥੇ ਰੱਖ ਲਈ ਜਸ਼ਨ।
ਲੈ ਦੱਸ, ਇਹਨਾਂ ਨੂੰ ਵੀ ਕੀ ਦੋਸ਼ ਹੈ ਭਾਈ, ਜਦ ਸਾਡੀ ਆਪਦੀ ਧੀ ਦਾ ਹੀ ਨਹੀਂ ਜੀ ਕਰਦਾ ਇੱਥੇ ਰਹਿਣ ਨੂੰ।
ਹਾਂ, ਕੇਰਾਂ ਵੀ ਹਾਮੀ ਨਹੀਂ ਭਰੀ ਵੀ ਹਾਂ ਰਹਿ ਜੂੰਗੀ ਮੈਂ।
ਚੱਲ ਕੋਈ ਨਾ, ਸੋਚਦੀ ਆ ਮੈਂ।
ਹਾਂ, ਹਜੇ ਵੀ
ਦੇਖ ਲੈ।
ਲੈ ਹਜੇ ਵੀ ਸੋਚਣਾ ਹੈ, ਅਸੀਂ ਤਾਂ ਰੱਖਾਂਗੇ, ਗੱਲ ਫਾਈਨਲ ਹੈ ਬਸ।
ਸੋਚਦੀ ਆ।
ਕੋਈ ਨਹੀਂ, ਆਪੇ ਵੀਰ ਜੀ ਕਹਿ ਦੇਣਗੇ ਮਾਸੀ ਜੀ ਨੂੰ ਵੀ ਉਹ ਤਾਂ ਰਹਿ ਗਈ ਉੱਥੇ, ਉਹਨਾਂ ਨੇ ਧੱਕੇ ਨਾਲ ਰੱਖ ਲਈ।
ਤੂੰ ਕਹਿਦੀ ਜੱਸੇ?
ਮੈਂ ਤਾਂ ਕਹਿ ਦੂੰ, ਤੁਸੀਂ ਰੱਖ ਲਓ ਜੇ ਰਹਿੰਦੀ ਆ ਭਾਈ।
ਹਾਂ, ਨਹੀਂ ਮੇਰੇ ਨਾਲ ਗੱਲ ਕਰਵਾ।
ਚੱਲ ਜੇ ਇੰਨਾ ਕਹਿੰਦੇ ਤਾਂ ਮੈਂ ਦਿਮਾਗ ਤੇ ਪ੍ਰੈਸ਼ਰ ਪਾ ਕੇ ਥੋੜਾ ਸੋਚ ਕੇ ਫਿਰ ਤੁਹਾਨੂੰ ਦੱਸ ਦਿੰਨੀ ਆ।
ਚੰਗਾ, ਸੋਚ ਲੈ।
ਐਂ ਕਰੀ ਜਾਂਦੀ ਜਿਵੇਂ ਉੱਪਰੇ ਥਾਂ ਰਹਿਣਾ ਹੁੰਦਾ ਵੀ ਇੱਥੇ ਹੀ ਗਈ ਆ ਦੀਦੀ ਤੂੰ।
ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ। ਭਲਾ ਕਿਹੜੀ ਕੁੜੀ ਦਾ ਨਹੀਂ ਦਿਲ ਕਰਦਾ ਆਪਦੇ ਪੇਕੇ ਰਹਿਣ ਨੂੰ? ਬਸ ਤੁਹਾਨੂੰ ਪਤਾ ਹੀ ਆ।
ਚੱਲ ਕੋਈ ਨਾ, ਲੈਣ ਨੂੰ ਦੇਣਾ ਭਾਈ, ਅਸੀਂ ਨਹੀਂ ਰਹਾਂਗੇ ਫਿਰ।
ਚੱਲ ਕੋਈ ਨਹੀਂ, ਸੋਚ ਲੈਣ ਦੋ। ਤੇ ਮੰਮੀ ਤੁਸੀਂ ਦੱਸੋ ਜੀ, ਤੁਸੀਂ ਕੱਲ ਦੇ ਫੋਨ ਕਰੀ ਜਾਂਦੇ ਹੋ, ਕੋਈ ਗੱਲ ਕਰਨੀ ਹੈ ਗੱਲ ਕਰਨੀ ਆ, ਤੇ ਦੱਸੀ ਨਹੀਂ ਕੀ ਗੱਲ ਕਰਨ ਨੂੰ ਬੁਲਾਇਆ ਸਾਨੂੰ।
ਕੋਈ ਨਾ ਪੁੱਤ, ਕੋਈ ਨਾ, ਦੱਸ ਦਿੰਦੇ ਆ। ਆ ਜਾਂਦੇ ਨੇ ਤੇਰੇ ਡੈਡੀ ਤੇ ਤੇਰਾ ਤਾਇਆ ਜੀ, ਤੇ ਆਪਾਂ ਕਰ ਲੈਂਦੇ ਆ ਬਹਿ ਕੇ ਗੱਲ।
ਅੱਛਾ, ਚੱਲ ਕੋਈ ਨਹੀਂ, ਉਡੀਕ ਲੈਂਦੇ ਉਹਨਾਂ ਨੂੰ ਵੀ। ਕਿੰਨੇ ਕੁ ਟਾਈਮ ਤੱਕ ਆ ਜਾਣਗੇ ਵੈਸੇ?
ਬਸ ਆ ਹੁਣ ਆ ਜਾਂਦੇ ਦਸ ਵੀਹ ਮਿੰਟਾਂ ਤੇ, ਪੁੱਛ ਲੈ ਮਾੜਾ ਜਿਹਾ ਤਾਰੀ।
ਪੁੱਛਾਂ ਫੋਨ ਕਰਕੇ।
ਉਹ ਵੀ ਨਾ ਘਰ ਵੱਲ ਤਾਂ ਧਿਆਨ ਮਾਰਦੇ ਨਹੀਂ ਵੀ ਕਿਸੇ ਨੇ ਆਉਣਾ ਹੈਗਾ, ਕਿਸੇ ਨੂੰ ਆਪਾਂ ਬੁਲਾਇਆ, ਆਪਦੇ ਕੰਮਾਂ ਕਾਰਾਂ 'ਚ ਤੁਰੇ ਫਿਰਦੇ ਆ ਦੋਨੇ।
ਮਨਪ੍ਰੀਤ, ਫਿਰ ਤੈਨੂੰ ਪਤਾ ਹੀ ਹੈ ਪੁੱਤ, ਕੰਮ ਵੀ ਦੇਖ ਕਿੱਡਾ ਵੱਡਾ ਹੈ ਆਪਣਾ।
ਚਾਚਾ ਘਰੇ ਕਦੋਂ ਆਉਂਗੇ? ਹਾਂ, ਜੱਸੇ ਤੇ ਜਸਨ ਆ ਰਹੀ ਤੀ। ਆ ਜਾਓ ਚੰਗਾ। ਆਉਂਦੇ ਨੇ ਚਾਚੀ, ਪੰਦਰਾਂ ਕੁ ਮਿੰਟਾਂ ਤੱਕ ਆਉਂਦੇ ਨੇ, ਕਹਿੰਦੇ ਚੱਲ ਪਏ ਬਸ।
ਚੱਲ ਭਾਬੀ, ਇੰਨੇ ਆਪਾਂ ਕੋਈ ਕੰਮ ਧੰਦਾ ਕਰ ਲੈਂਦੇ ਹਾਂ।
ਹਾਂਜੀ ਹਾਂਜੀ, ਆ ਜਾਓ, ਨਾਲੇ ਆਪਾਂ ਖੂਬ ਗੱਲਾਂ ਮਾਰਾਂਗੇ।
ਚੱਲ
ਮੈਂ ਤਾਂ ਆਪਣੇ
ਨਹੀਂ ਲੈ,
ਆ ਜਾਓ।
ਮਨ ਦੀਆਂ ਮਨ 'ਚ ਹੀ ਦੱਬੀ ਬੈਠੀ ਸੀ।
ਦੇਖ ਲੈ, ਇਹਨਾਂ ਨੂੰ ਵੀ ਲੱਗ ਗਿਆ ਮੌਕਾ ਹੁਣ ਨਣਦ ਭਰਜਾਈ ਨੂੰ।